ਬਠਿੰਡਾ ਵਿਖੇ ਮੈਂਬਰ ਪਾਰਲੀਮੈਂਟ ਅਨੁਰਾਗ ਠਾਕੁਰ ਪੁੱਜੇ, ਜਿੱਥੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਬਠਿੰਡਾ ਦੇ ਵਿੱਚ ਜੋ AIIMS ਹਸਪਤਾਲ ਹੈ, ਉੱਥੇ ਪੰਜਾਬ ਦੇ ਨਹੀਂ ਬਲਕਿ ਦੂਜੇ ਸੂਬਿਆਂ ਤੋਂ ਵੀ ਮਰੀਜ਼ ਆਉਂਦੇ ਨੇ ਅਤੇ ਉਹਨਾਂ ਦੇ ਨਾਲ ਦੇਖਭਾਲ ਲਈ ਪਰਿਵਾਰ ਆਉਂਦੇ ਨੇ, ਜਿਨ੍ਹਾਂ ਨੂੰ ਰਹਿਣ ਦੇ ਲਈ ਢੁਕਵੀਂ ਜਗ੍ਹਾ ਨਹੀਂ ਹੁੰਦੀ। ਤਾਂ ਅੱਜ 300 ਬੈੱਡ ਉਹਨਾਂ ਨੂੰ ਜਿਹੜੇ ਨੇ ਉਹ ਦਿੱਤੇ ਜਾਣਗੇ ਤੇ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਜੋ ਮਰੀਜ਼ਾਂ ਦੇ ਨਾਲ ਉਹਨਾਂ ਦੇ ਪਰਿਵਾਰ ਆਉਂਦੇ ਨੇ, ਉਹਨਾਂ ਨੂੰ ਪਰੇਸ਼ਾਨੀ ਤੋਂ ਰਾਹਤ ਮਿਲੇਗੀ। ਤਾਂ ਇਸ ਮੌਕੇ ਤੇ ਉਹਨਾਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਇੰਸਟੀਟਿਊਸ਼ਨਲ ਬਾਡੀ ਦੀ ਅੱਜ ਮੀਟਿੰਗ ਸੀ। ਮੀਟਿੰਗ ਬਹੁਤ ਚੰਗੀ ਹੋਈ। ਬਹੁਤ ਵਧੀਆ ਕੈਂਪਸ AIIMS ਬਠਿੰਡਾ ਦਾ ਬਣ ਕੇ ਤਿਆਰ ਹੋਇਆ ਹੈ। ਨਾ ਕੇਵਲ ਬਠਿੰਡਾ ਲਈ, ਬਾਕੀ ਜ਼ਿਲ੍ਹਿਆਂ ਲਈ, ਬਲਕਿ ਜਿਹੜੇ ਬਾਕੀ ਹੋਰ ਜ਼ਿਲ੍ਹੇ ਰਾਜਸਥਾਨ ਜਾਂ ਬਾਕੀ ਰਾਜਾਂ ਦੇ ਨੇ, ਉਹਨਾਂ ਤੋਂ ਵੀ ਬੜੇ ਲੋਕੀ ਇੱਥੇ ਆਪਣੇ ਇਲਾਜ ਕਰਾਉਣ ਲਈ ਆਉਂਦੇ ਨੇ। ਜਦੋਂ ਮੈਂ ਉੱਥੇ ਕੁਝ ਪੇਸ਼ੈਂਟਸ ਨੂੰ ਮਿਲਣ ਵੀ ਗਿਆ ਤਾਂ ਮੈਂ ਦੇਖਿਆ ਕਿ ਉਹਨਾਂ ਨੂੰ ਇਹ ਸੀਗਾ ਕਿ ਜਿਹੜਾ ਇਨਡੋਰ ਪੇਸ਼ੈਂਟ ਹੈ, ਜਿਹਨੂੰ ਐਡਮਿਟ ਕੀਤਾ ਜਾਂਦਾ ਹੈ, ਉਹਦੇ ਪਰਿਵਾਰ ਵਾਲੇ ਜਦੋਂ ਉੱਥੇ ਰਹਿਣਾ ਹੋਇਆ ਤਾਂ ਫਿਰ ਸ਼ਹਿਰ 'ਚ ਰਹਿਣਗੇ ਤਾਂ ਪੈਸਾ ਬਹੁਤ ਲੱਗਦਾ ਹੈ। ਤਾਂ ਅਸੀਂ ਉਹਨਾਂ ਲਈ ਇੱਕ ਵਧੀਆ ਸੁਵਿਧਾ ਉੱਥੇ ਲਗਭਗ 300 ਬੈੱਡ ਦੀ, ਪੇਸ਼ੈਂਟ ਦੇ ਨਾਲ ਜਿਹੜਾ ਕੋਈ ਆਇਆ, ਉਹਦਾ ਰਿਸ਼ਤੇਦਾਰ, ਉਹਦੇ ਪਰਿਵਾਰਜਨ, ਉਹਦੇ ਲਈ ਬਣਵਾਉਣ ਜਾ ਰਹੇ ਹੈ। ਅਗਲੇ ਕੁਝ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਉਹਨਾਂ ਲਈ ਇੱਕ ਵੱਡੀ ਸੁਵਿਧਾ ਉੱਥੇ ਹੋਏਗੀ। ਅੱਜ ਮੈਂ ਇੰਨਾ ਹੀ ਕਹਿਣ ਆਇਆ ਸੀ ਕਾਰਜਕਰਤਾ ਨੂੰ ਕਿ ਸਰਕਾਰ ਅਗਲੀ ਭਾਰਤੀ ਜਨਤਾ ਪਾਰਟੀ ਬਣਾਵੇ। ਇਹਦੇ ਲਈ ਪੋਲਿੰਗ ਬੂਥ ਤੋਂ ਲੈ ਕੇ ਆਪਣੇ ਆਪਣੇ ਮੰਡਲਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ, ਨੀਚੇ ਕੰਮ ਕਰਨਾ ਹੈ, ਪੋਲਿੰਗ ਬੂਥ ਜਿੱਤਣੇ।